ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਭਾਵੇਂ ਜੇਰੇ ਇਲਾਜ ਲਈ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ, ਮੋਹਾਲੀ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਇਸ ਦੇ ਬਾਵਜੂਦ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅੱਖ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਤੇ ਹੈ। Bikram Majithia ਦੇ ਇੱਕ ਇੱਕ ਕਰਕੇ ਸਾਰੇ ਰਸਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਬੰਦ ਕੀਤੇ ਜਾ ਰਹੇ ਨੇ। Bikram Majithia ਨੂੰ ਕੋਈ ਰਾਹਤ ਨਹੀਂ, Bikram Majithia ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ, ਲੰਮਾ ਸਮਾਂ ਉਸ ਨੂੰ ਸਜ਼ਾ ਹੋਵੇਗੀ। ਇਸ ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। Bikram Majithia ਉੱਤੇ ਜਿਹੜੇ ਇਲਜ਼ਾਮ, ਜਿਹੜੇ ਦੋਸ਼, ਜਿਹੜੀਆਂ ਦਲੀਲਾਂ, ਅਪੀਲਾਂ ਅਤੇ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕਾਰਵਾਈ ਕੀਤੀ ਗਈ ਹੈ, ਉਹ ਕਾਬਲੇ ਤਾਰੀਫ ਹੈ। ਉਸ ਦੀ ਤਾਰੀਫ ਪੰਜਾਬ ਦੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਖਾਸ ਕਰਕੇ ਜਿਨ੍ਹਾਂ ਮਾਵਾਂ ਦੇ ਪੁੱਤਰ, ਜਿਨ੍ਹਾਂ ਭੈਣਾਂ ਦੇ ਭਰਾ ਚਿੱਟੇ ਦਾ ਸੇਵਨ ਕਰਕੇ ਇਸ ਦੁਨੀਆ ਤੋਂ ਚਲੇ ਗਏ। ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੀ ਤੇ ਹੜ੍ਹ ਵਗਦਾ ਸੀ ਚਿੱਟੇ ਦਾ ਪੰਜਾਬ ਦੇ ਵਿੱਚ, ਤੇ ਉਸ ਦਾ ਦੋਸ਼ੀ ਸੀ Bikram Majithia, ਕਿਉਂਕਿ Bikram Majithia ਨੂੰ ਲੈ ਕੇ ਖੁਲਾਸੇ ਇਕੱਲੇ ਪੰਜਾਬ ਸਰਕਾਰ ਨੇ ਜਾਂ ਵਿਜੀਲੈਂਸ ਜਾਂ ਪੰਜਾਬ ਪੁਲਿਸ ਵੱਲੋਂ ਨਹੀਂ ਕੀਤੇ ਗਏ। ਖੁਦ ਜਿਹੜੇ Bikram Majithia ਦੇ ਨਾਲ ਸੀ, ਜਦੋਂ ਸੁਪਰ ਸੀਐਮ ਸੀ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਵਿਧਾਇਕ, ਵਿਧਾਇਕ ਤੋਂ ਬਾਅਦ ਦੋ ਵਾਰ ਵਿਧਾਇਕ ਅਤੇ ਦੋ ਵਾਰ ਹੀ ਮੰਤਰੀ ਬਣੇ। ਕਹਿੰਦੇ ਨੇ ਕਿ ਪੰਜਾਬ ਦੀ ਸਿਆਸਤ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੱਤਾ ਨਹੀਂ ਹਿਲਦਾ ਸੀ Bikram Majithia ਤੋਂ, ਤੇ Bikram Majithia ਨੇ ਅੰਨ੍ਹੇਵਾਹ ਨਸ਼ੇ ਦਾ ਜਿਹੜਾ ਹੈ ਕਾਰੋਬਾਰ ਕੀਤਾ। ਉਸ ਅੰਨ੍ਹੇਵਾਹ ਨਸ਼ੇ ਦਾ ਜਿਹੜਾ ਕਾਰੋਬਾਰ ਹੋਇਆ, ਉਸ ਦੇ ਨਾਲ ਯਾਨੀ ਕਿ ਹਜ਼ਾਰਾਂ ਨੌਜਵਾਨ ਮੌਤ ਮੌਤ ਹੋ ਗਈ ਸੀ ਚਿੱਟੇ ਦੇ ਸੇਵਨ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਇਸ ਗੱਲ ਉੱਤੇ ਫੋਕਸ ਕਰ ਰਹੇ ਕਰ ਰਹੇ ਨੇ ਕਿ Bikram Majithia ਨੂੰ ਬਾਹਰ ਨਾ ਆਉਣ ਦਿੱਤਾ ਜਾਵੇ। ਇਸ ਉੱਤੇ ਸਿਆਸਤ ਵੀ ਹੋਵੇਗੀ, ਇਸ ਉੱਤੇ ਪਰਚਾ ਵੀ ਹੋਵੇਗਾ, ਇਸ ਉੱਤੇ ਇਸ ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਵੀ ਜਾਣਾ ਪਵੇਗਾ। ਜਿਹੜੀ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਹਿਲਾਂ ਹੀ ਕਰ ਦੇਣੀ ਚਾਹੀਦੀ ਸੀ, ਉਹ ਪੰਜਾਬ ਦੀ ਮੰਤਰੀ ਮੰਡਲ ਦੀ ਬੈਠਕ ਵੱਲੋਂ ਮਨਜ਼ੂਰੀ ਹੁਣ ਦੇ ਦਿੱਤੀ ਗਈ ਹੈ। ਹੁਣ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਜਿਹੜਾ ਹੈ ਵੱਡੀ ਕਾਰਵਾਈ ਕੀਤੀ ਜਾਵੇਗੀ, ਮਨਜ਼ੂਰੀ ਮਿਲੇਗੀ, ਕਿਉਂਕਿ Bikram Majithia ਦੇ ਵਿਰੁੱਧ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਵਕੀਲਾਂ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ, ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਪੇਸ਼ ਕਰ ਦਿੱਤੀ ਗਈ ਹੈ।
ਸੱਤ ਸੌ ਕਰੋੜ ਦਾ ਮਾਮਲਾ ਸਾਹਮਣੇ ਆਇਆ ਹੈ। ਚਾਰ ਸੌ ਤੋਂ ਵੱਧ ਬੈਂਕ ਖਾਤਿਆਂ ਵਿੱਚ Bikram Majithia ਵੱਲੋਂ ਲੈਣ ਦੇਣ ਕੀਤਾ ਗਿਆ ਹੈ ਤੇ ਦੂਸਰੇ ਪਾਸੇ ਸੌ ਤੋਂ ਵੱਧ ਬੰਦਿਆਂ ਦੀ ਪੁੱਛਗਿੱਛ, ਇਨਵੈਸਟੀਗੇਸ਼ਨ ਕੀਤੀ ਗਈ ਹੈ Bikram Majithia ਨੂੰ ਲੈ ਕੇ, ਜਿਹਦੇ ਵਿੱਚੋਂ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਵੀ ਨੇ, ਸਾਬਕਾ ਈਡੀ ਦੇ ਡਾਇਰੈਕਟਰ ਨਿਰੰਜਨ ਸਿੰਘ ਵੀ ਨੇ, ਜਿਨ੍ਹਾਂ ਦੇ ਵਿੱਚੋਂ ਬੋਨੀ ਅਜਨਾਲਾ ਹੈ, ਜਿਨ੍ਹਾਂ ਦੇ ਵਿੱਚੋਂ ਤਲਬੀਰ ਗਿੱਲ ਹੈ। ਯਾਨੀ ਕਿ ਇਹ ਸਾਰਿਆਂ ਦੀਆਂ ਗਵਾਹੀਆਂ ਲੱਗੀਆਂ ਨੇ Bikram Majithia ਦੇ ਵਿਰੁੱਧ। ਹਾਲਾਂਕਿ ਜਿਹੜੇ ਸਾਬਕਾ ਈਡੀ ਦੇ ਡਾਇਰੈਕਟਰ ਨੇ ਨਿਰੰਜਨ ਸਿੰਘ, ਉਹ ਕਹਿ ਰਹੇ ਨੇ ਕਿ ਮਾਮਲਾ ਪੰਜ ਸੌ ਚਾਲੀ ਕਰੋੜ ਦਾ ਨਹੀਂ, ਜਿਹੜਾ ਹੁਣ ਸੱਤ ਸੌ ਕਰੋੜ ਦਾ ਬਣ ਗਿਆ ਹੈ। ਉਹ ਕਹਿੰਦੇ ਨੇ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਹੈ। ਇਹਦੇ ਵਿੱਚ ਬਹੁਤ ਸਾਰੇ ਨੈਸ਼ਨਲ ਅਤੇ ਇੰਟਰਨੈਸ਼ਨਲ ਡਰੱਗ ਤਸਕਰ ਸ਼ਾਮਲ ਨੇ। Bikram Majithia ਅਤੇ ਇਹਨਾਂ ਡਰੱਗ ਤਸਕਰਾਂ ਵੱਲੋਂ ਬਾਹਰ ਦੇ ਦੇਸ਼ਾਂ ਨੂੰ ਹਥਿਆਰ ਭੇਜੇ ਗਏ, ਹਥਿਆਰਾਂ ਦੇ ਬਦਲੇ ਚਿੱਟਾ ਖਰੀਦਾ ਗਿਆ ਅਤੇ ਉਹ ਪੰਜਾਬ ਦੇ ਵਿੱਚ ਵੇਚਿਆ ਗਿਆ। ਪੰਜਾਬ ਨੂੰ ਨਜ਼ਰ ਲੱਗੀ ਚਿੱਟੇ ਦੀ। ਪੰਜਾਬ ਦੇ ਵਿੱਚ ਵੱਧ ਰਹੇ ਚਿੱਟੇ ਦੀ ਬਿਮਾਰੀ ਦੇ ਨਾਲ, ਨਸ਼ੇ ਨਾਲ ਹਜ਼ਾਰਾਂ ਨੌਜਵਾਨਾਂ ਦੀ ਮੌਤ ਹੋਈ। ਚੰਨੀ ਵੱਲੋਂ ਕਾਰਵਾਈ ਕੀਤੀ ਗਈ, ਫਿਰ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਕਾਰਵਾਈ ਕੀਤੀ ਗਈ। ਹੁਣ ਸੂਤਰਾਂ ਦੇ ਹਵਾਲੇ ਤੋਂ ਇੱਕ ਬੜੀ ਵੱਡੀ ਖਬਰ ਆ ਰਹੀ ਹੈ ਕਿ ਜਿਹੜੀ ਪਰਮਿਸ਼ਨ ਪਹਿਲਾਂ ਲੈ ਲੈਣੀ ਚਾਹੀਦੀ ਸੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ, ਉਹ ਪਰਮਿਸ਼ਨ ਹੁਣ ਮਿਲ ਗਈ ਹੈ। ਇਸ ਉੱਤੇ ਹੁਣ ਜਲਦੀ ਹੀ ਪੱਕੀ ਮੋਹਰ ਲੱਗੇਗੀ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ। ਕੀ ਹੈ, ਦੱਸਿਆ ਜਾ ਰਿਹਾ ਹੈ ਕਿ ਪੰਜਾਬ ਮੰਤਰੀ ਮੰਡਲ ਨੇ ਸਾਬਕਾ ਪੰਜਾਬ ਮੰਤਰੀ ਮੰਡਲ ਨੇ ਸਾਬਕਾ ਮੰਤਰੀ Bikram Majithia ਵਿਰੁੱਧ ਭ੍ਰਿਸ਼ਟਾਚਾਰ ਦੀ ਰੋਕਥਾਮ ਐਕਟ ਉੱਨੀ ਸੌ ਅਠਾਸੀ ਦੀ ਧਾਰਾ ਉੱਨੀ ਅਧੀਨ ਕੇਸ ਲਾਉਣ ਦੀ ਸਹਿਮਤੀ ਦੇ ਦਿੱਤੀ ਹੈ। ਯਾਨੀ ਕਿ ਹੁਣ ਮੰਤਰੀ ਮੰਡਲ ਵੱਲੋਂ ਵੀ ਸਹਿਮਤੀ ਜਿਹੜੀ ਦੇ ਦਿੱਤੀ ਗਈ ਹੈ, ਕਿਉਂਕਿ Bikram Majithia ਦੋ ਵਾਰ ਵਿਧਾਇਕ ਰਹੇ, ਦੋ ਵਾਰ ਮੰਤਰੀ ਬਣ ਰਹੇ। ਇਸ ਕਰਕੇ ਕੈਬਨਿਟ ਮੰਤਰੀਆਂ ਦੀ ਮਨਜ਼ੂਰੀ ਸਰਕਾਰ ਨੂੰ ਮਿਲਣੀ ਜ਼ਰੂਰੀ ਹੈ। ਕੈਬਨਿਟ ਮੰਤਰੀਆਂ ਵੱਲੋਂ ਮੀਟਿੰਗ ਕਰਕੇ ਇਹ ਸਹਿਮਤੀ ਦੇ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਐਡਵੋਕੇਟ ਜਨਰਲ ਏਜੀ ਦੀ ਸਲਾਹ ਮਗਰੋਂ ਸਾਬਕਾ ਕੈਬਨਿਟ ਮੰਤਰੀ ਵਿਰੁੱਧ ਕੇਸ ਲਾਉਣ ਦੀ ਮਨਜ਼ੂਰੀ ਮਨਜ਼ੂਰੀ ਸੰਬੰਧੀ ਮਾਮਲੇ ਉੱਤੇ ਪਹਿਲਾਂ ਹੀ ਮੰਤਰੀ ਮੰਡਲ ਵਿੱਚ ਵਿਚਾਰਨ ਦੀ ਲੋੜ ਸੀ ਤੇ ਇਸ ਮਗਰੋਂ ਹੀ ਇਹ ਮਾਮਲਾ ਹੁਣ ਅਗਲੇਰੇ ਹੁਕਮਾਂ ਲਈ ਰਾਜਪਾਲ ਨੂੰ ਭੇਜਿਆ ਜਾਵੇਗਾ। ਏਜੀ ਨੇ, ਪੰਜਾਬ ਦੇ ਏਜੀ ਨੇ ਆਲਰੇਡੀ ਕਹਿ ਦਿੱਤਾ ਹੈ ਕਿ ਇਹ ਪਹਿਲਾਂ ਹੀ ਵਿਚਾਰ ਲੈਣਾ ਚਾਹੀਦਾ ਸੀ, ਜਦੋਂ ਤੇਈ ਜੂਨ ਨੂੰ Bikram Majithia Bikram Majithia ਦੀ ਗ੍ਰਿਫਤਾਰੀ ਹੋਈ ਸੀ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਉਹਨਾਂ ਦਿਨਾਂ ਤੋਂ ਹੀ ਇਹ ਮਾਮਲਾ ਵਿਚਾਰ ਲੈਣਾ ਜਾਣਾ ਵਿਚਾਰਿਆ ਜਾਣਾ ਚਾਹੀਦਾ ਸੀ, ਲੇਕਿਨ ਹੁਣ ਇਹ ਮਾਮਲਾ ਮੰਤਰੀ ਮੰਡਲ ਵੱਲੋਂ ਵਿਚਾਰ ਲਿਆ ਗਿਆ ਹੈ। ਹੁਣ ਏਜੀ ਤੋਂ ਲੈ ਕੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜਿਹੜੇ ਨੇ, ਇਹ ਮਾਮਲਾ ਜਿਹੜਾ ਹੈ ਅਗਲੇ ਹੁਕਮਾਂ ਲਈ ਭੇਜ ਦਿੱਤਾ ਗਿਆ ਹੈ। ਜਿਵੇਂ ਹੀ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਪਰਮਿਸ਼ਨ ਮਿਲਦੀ ਹੈ, ਨਾਲ ਦੀ ਨਾਲ ਹੀ ਹੋਰ ਸਖਤ ਕਾਰਵਾਈ ਹੋਵੇਗੀ Bikram Majithia ਤੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਹੌਲੀ ਹੌਲੀ Bikram Majithia ਦੇ ਸਾਰੇ ਰਸਤੇ ਬੰਦ ਕਰ ਰਹੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਵਾਰ-ਵਾਰ ਕਹਿ ਰਹੇ ਨੇ, ਦਲੀਲਾਂ ਵੀ ਨੇ, ਅਪੀਲਾਂ ਵੀ ਨੇ, ਠੋਸ ਸਬੂਤ ਵੀ ਨੇ, ਕਿਵੇਂ ਪੈਸਾ ਗਿਆ, ਕਿੱਥੋਂ ਆਇਆ, ਕਿੱਥੇ ਚਿੱਟਾ ਵੇਚਿਆ, ਸਾਰੇ ਸਬੂਤਾਂ ਸਮੇਤ ਅਸੀਂ ਕੱਚੇ ਚਿੱਠੇ ਖੋਲਾਂਗੇ ਕਾਨੂੰਨ ਦੇ ਸਾਹਮਣੇ, ਤੇ ਅਦਾਲਤਾਂ ਤੇ ਅਦਾਲਤਾਂ ਦੇ ਜੱਜ ਸਾਹਿਬਾਨ Bikram Majithia ਨੂੰ ਲੰਮਾ ਸਮਾਂ ਜੇਲ੍ਹ ਭੇਜਣਗੇ। Bikram Majithia ਦੇ ਸਾਰੇ ਰਸਤੇ ਬੰਦ। ਇਹ ਵੀ ਦੱਸਿਆ ਜਾ ਰਿਹਾ ਹੈ ਕਿ Bikram Majithia ਦੀ ਜਾਇਦਾਦ ਵੀ ਕੁਰਕ ਹੋ ਸਕਦੀ ਹੈ। Bikram Majithia ਦੇ ਮਹਿਲਾਂ ਉੱਤੇ ਜਿਹੜੇ ਇਹਨਾਂ ਦੇ ਵਿਲੇ ਬਣੇ ਹੋਏ ਨੇ, ਉਹਨਾਂ ਉੱਤੇ ਬਲਡੋਜ਼ਰ ਵੀ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਚਲਾਇਆ ਜਾ ਸਕਦਾ ਹੈ। ਬਸ ਹੁਣ ਸਹਿਮਤੀ ਹੈ, ਹੁਣ ਸਿਰਫ ਸਿਗਨੇਚਰ ਹੀ ਹੋਣੇ ਨੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ Bikram Majithia ਦੇ ਕੇਸ ਨੂੰ ਲੈ ਕੇ। ਧੰਨਵਾਦ।